ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਪੌੜੀਆਂ ਕਿਵੇਂ ਚੜ੍ਹ ਸਕਦੇ ਹਾਂ ਔਰ ਕਿਵੇਂ ਆਪਾਂ ਉੱਤਰ ਸਕਦੇ ਹਾਂ। ਉਮਰ ਦੇ ਹਿਸਾਬ ਨਾਲ ਆਪਣੀ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ, ਸੋ ਕਿਹੜੀਆਂ ਕਸਰਤਾਂ ਕਰੀਏ ਕਿ ਆਪਾਂ ਆਸਾਨੀ ਨਾਲ ਪੌੜੀਆਂ ਉੱਪਰ ਚੜ੍ਹਨ ਲੱਗ ਜਾਈਏ ਔਰ ਆਸਾਨੀ ਨਾਲ ਉਤਰਨ ਲੱਗ ਜਾਈਏ। ਅੱਜ ਦੀ ਵੀਡੀਓ ਸਪੈਸ਼ਲ ਸੀਨੀਅਰ ਸਿਟੀਜ਼ਨ ਲਈ ਹੈ, ਮਤਲਬ 60 ਸਾਲ ਤੋਂ ਬਾਅਦ ਜਿਹੜੇ ਲੋਕ ਪੌੜੀਆਂ ਚੜ੍ਹਨਾ ਚਾਹੁੰਦੇ ਨੇ ਔਰ ਉਤਰਨਾ ਚਾਹੁੰਦੇ ਨੇ, ਉਹ ਕਿਹੜੀਆਂ ਕਸਰਤਾਂ ਕਰਨ ਕਿ ਆਸਾਨੀ ਨਾਲ ਚੜ੍ਹ ਜਾਣ, ਆਸਾਨੀ ਨਾਲ ਉਤਰ ਜਾਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਇੱਕ ਹੋਰ ਆਈਡੀ ਹੈ ਡਾਕਟਰ ਵਿਭਾ ਸਰਾਂ, ਮੇਰੇ ਵਾਈਫ ਦੀ ਆਈਡੀ ਹੈ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਜਰੂਰ ਫੋਲੋ ਕਰੋ। YouTube channel Dr.Gursher Vlogs ਨੂੰ ਵੀ ਜਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ 1 ਐਕਸਰਸਾਈਜ਼ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਤਰੀਕਾ ਦੱਸਾਂਗੇ ਵੀ ਕਿਵੇਂ ਤੁਸੀਂ ਚੜ੍ਹ ਸਕਦੇ ਹੋ। ਮੰਨ ਲਓ ਤੁਹਾਡੇ ਸੱਜੇ ਗੋਡੇ 'ਚ ਦਰਦ ਹੈ ਔਰ ਤੁਸੀਂ ਪੌੜੀਆਂ ਚੜ੍ਹਨਾ ਚਾਹੁੰਦੇ ਹੋ, ਖੱਬੇ ਗੋਡੇ 'ਚ ਦਰਦ ਘੱਟ ਹੈ, ਤਾਂ ਆਪਾਂ ਕੀ ਕਰਾਂਗੇ? ਆਪਾਂ ਸਭ ਤੋਂ ਪਹਿਲਾਂ ਖੱਬਾ, ਮਤਲਬ ਜਿਹੜਾ ਗੋਡਾ ਚੰਗਾ, ਉਹਨੂੰ ਉੱਪਰ, ਦੂਸਰਾ ਬਾਅਦ 'ਚ, ਫਿਰ ਉੱਪਰ, ਫਿਰ ਦੂਸਰਾ ਬਾਅਦ 'ਚ, ਮਤਲਬ ਜਾਣਾ ਚੰਗੇ ਨਾਲ, ਆਉਣਾ ਮਾੜੇ ਨਾਲ। ਉਤਰਨ ਵੇਲੇ ਕੀ ਕਰਾਂਗੇ? ਜਿਹੜਾ ਵੱਧ ਦੁਖਦਾ ਪਹਿਲਾਂ ਇਹ ਥੱਲੇ ਰੱਖਾਂਗੇ, ਜਿਹੜਾ ਦੁਖਦਾ ਸੱਜਾ ਵੱਧ ਦੁਖਦਾ ਸੀ, ਖੱਬਾ ਬਾਅਦ 'ਚ, ਸੱਜਾ ਪਹਿਲਾਂ, ਖੱਬਾ ਬਾਅਦ 'ਚ। ਮਤਲਬ ਇਹ ਗੱਲ ਦਾ ਧਿਆਨ ਰੱਖਣਾ, ਜਾਣਾ ਚੰਗੇ ਨਾਲ, ਆਉਣਾ ਮੰਦੇ ਨਾਲ, go with good, come with bad. ਹੁਣ ਆਪਾਂ ਤੁਹਾਨੂੰ ਕਸਰਤਾਂ ਕਰਕੇ ਦਿਖਾਉਂਦੇ ਹਾਂ ਜਿਹੜੀਆਂ ਤੁਸੀਂ ਰੋਜ਼ਾਨਾ ਕਰਨੀਆਂ ਨੇ। ਪਹਿਲੀ ਐਕਸਰਸਾਈਜ਼ ਆਪਾਂ ਕਰਾਂਗੇ ਹੀਲ ਰੇਸ। ਦੇਖੋ ਐ ਕਿਸੇ ਵੀ ਆਪਾਂ ਰਸੋਈ 'ਚ ਸਲੈਬ ਦੇ ਕੰਢੇ ਖੜ ਜਾਣਾ ਔਰ ਇਦਾਂ ਫੜ ਲੈਣੇ ਆ ਹੱਥ, ਦੇਖੋ ਇਦਾਂ ਰੱਖ ਲੈਣੇ, ਦੇਖੋ ਹੱਥ ਨਾ ਇਦਾਂ ਰੱਖ ਲੈਣੇ ਸਲੈਬ ਤੇ ਹਲਕੇ ਜਿਹੇ। ਇੱਥੇ ਆਪਾਂ ਹੀਲ ਰੇਸ ਕਰਾਂਗੇ। 1, 2, 3, 4, 5, 6, 7, 8।
9, 10। Then relax. 10 ਵਾਰੀ ਕੀਤਾ, ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਇਸ ਦੇ ਵਿੱਚ ਆਪਾਂ ਫੇਰ ਸਹਾਰਾ ਲਵਾਂਗੇ ਔਰ ਇੱਥੇ ਆਪਾਂ ਟੋ ਆਫ, 1, 2, ਮਤਲਬ ਪੰਜੇ ਉੱਪਰ ਚੱਕਾਂਗੇ, 3, 4, 5, 6, 7, 8, 9, 10। Then relax. ਇਸ ਦੇ ਵੀ ਆਪਾਂ 5 ਸੈੱਟ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, that is hamstring curl. ਸਿੱਧੇ ਖੜ ਜਾਣਾ ਔਰ ਗੋਡੇ ਨੂੰ ਇੱਦਾਂ ਮੋੜਨਾ, ਫਿਰ ਵਾਪਸ। 1, 2, 3, 4, 5, 6। ਜਿਹੜੀ ਆਹ ਮੂਵਮੈਂਟ ਆ ਨਾ, ਆਹ ਵਾਲੇ ਮਸਲਸ ਨੂੰ ਇਹ ਐਕਟੀਵੇਟ ਕਰਦੀ ਹੈ। 6, 7, 8, 9, 10। ਇੱਕ ਪਾਸੇ ਹੋ ਗਿਆ, ਫਿਰ ਦੂਜੇ ਪਾਸੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ ਇੱਕ ਸੈੱਟ ਲਾਇਆ, ਇਸ ਦੇ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਆ, ਫਿਰ ਆਪਾਂ ਕਿਸੇ ਚੀਜ਼ ਦਾ ਸਹਾਰਾ ਲਵਾਂਗੇ ਔਰ ਲੱਤ ਉੱਪਰ ਚੱਕਾਂਗੇ। ਇਹ ਹੈਗੇ ਹਿੱਪ ਦੇ ਫਲੈਕਸਰਸ ਲਈ ਐਕਸਰਸਾਈਜ਼। ਇੱਦਾਂ 1, 2, 3, 4, 5, 6, 7, 8, 9, 10। Then relax. ਇੱਕ ਸਾਈਡ ਹੋ ਗਿਆ, ਹੁਣ ਦੂਜੀ ਸਾਈਡ ਕਰਾਂਗੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਆ, ਇਹ ਆਪਾਂ ਕੀ ਕਰਾਂਗੇ, ਇੱਦਾਂ ਉੱਚੀ ਜਗ੍ਹਾ ਤੇ ਬੈਠ ਜਾਂਗੇ ਔਰ ਇੱਥੇ ਹੱਥ ਰੱਖ ਲੈਣੇ ਆ, ਲੱਤ ਉੱਪਰ ਚੱਕਾਂਗੇ, ਪੈਰ ਅੰਦਰ ਮੋੜ ਕੇ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। Then relax. 10 ਵਾਰੀ ਇੱਧਰ, 10 ਵਾਰੀ ਇੱਧਰ। 1, 2, 3, 4, 5, 6, 7, 8, 9, 10। Then relax. ਸੋ 10 ਵਾਰੀ ਇਹ। ਆਸਾਨ ਕਸਰਤਾਂ ਨੇ, ਸੌਖੀਆਂ ਹੀ ਕਸਰਤਾਂ ਨੇ, ਜ਼ਿਆਦਾ ਔਖੀਆਂ ਨਹੀਂ ਕਸਰਤਾਂ। ਹਰ ਦੇ 5-5 ਸੈੱਟ ਲਾਉਣੇ ਆ ਔਰ ਤੁਸੀਂ ਜਦੋਂ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਨੂੰ ਪੌੜੀਆਂ ਚੜ੍ਹਨ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਸੀ, ਉਹ ਕਿਤੇ ਬਿਹਤਰ ਹੋਣੀ ਸ਼ੁਰੂ ਹੋ ਜਾਏਗੀ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਫਿਰ ਸਾਡਾ ਹੌਸਲਾ ਹੋਰ ਵੱਧਦਾ ਹੈ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।